ਮੈਂ ਪੰਥ ਦਾ ਸੇਵਕ ਹੋਣ ਦੇ ਨਾਤੇ ਇਹ ਅਪੀਲ ਪਹਿਲਾਂ ਵੀ ਕੌਮ ਨੂੰ ਕੀਤੀ ਸੀ ਸਾਡਾ ਕੋਈ ਵੀ ਧਾਰਮਿਕ ਦਿਵਾਨ ਹੋਵੇ ਦੁੱਖ ਦਾ ਹੋਵੇ ਸੁਖ ਦਾ ਹੋਵੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਉਠਾਵਾਂਗੇ ਕਿਉਂਕਿ ਬੰਦੀ ਸਿੰਘ ਆਪਣੀਆਂ ਸੁਝਾਵਾਂ ਪੂਰੀਆਂ ਕਰ ਚੁੱਕੇ ਹਨ ਜੇ ਪ੍ਰਧਾਨ ਮੰਤਰੀ ਨਜੀਬ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਆ ਤਾਂ ਫਿਰ ਬੰਦੀ ਸਿੰਘ ਜਿਹੜੇ ਕਿ ਜਰਾਸੀ ਕਰਦੀ ਆ ਉਹਨਾਂ ਨੂੰ ਵੀ ਰਹਾ ਕੀਤਾ ਜਾਣਾ ਚਾਹੀਦਾ ਸਾਡੇ ਨਾਲ ਦੋਗਣਾ ਵਿਹਾਰ ਨਹੀਂ ਹੋਣਾ ਚਾਹੀਦਾ ਇਤੋਂ ਸਕੇਲ ਤੋਂ ਜਕਾਰਾ ਲਗਾਇਆ ਜਾਵੇਗਾ ਕਿ ਸੰਗਤ ਨੇ ਬਾਵਾ ਖੜੀਆਂ ਕਰਕੇ ਭਰਪੂਰ ਹੰਗਾਰਾ ਦੇਣਾ ਅਸੀਂ ਸਾਰਾ ਪੰਚ ਬੰਦੀ ਸਿੰਘਾਂ ਦੀ ਰਿਹਾਈ ਆ ਸਰਕਾਰ ਅੱਜ ਬਾਬਾ ਹੀ ਖਰਚਾ ਕਰਕੇ ਉੱਧਰ ਲੱਗੀ ਹੋਈ ਆ ਪਿਛਲੇ ਪਾਸੇ ਇਹ ਤਾਂ ਹੀ ਸਾਰਤਕ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਸਰਕਾਰ ਮਤਾ ਪਾਵੇ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲੜ ਜਿੰਨਾ ਦੀ ਰਿਹਾਰੀ ਹੋ ਜਾਣੀ ਸੀ ਪਰ ਦਿੱਲੀ ਦੇ ਲਾਲੇ ਮੁੱਖ ਮੰਤਰੀ ਕੇਜਰੀਵਾਲ ਨੇ ਦਸਤਖਤ ਨਹੀਂ ਕੀਤੇ ਤੇ ਜੇ ਪੰਜਾਬ ਸਰਕਾਰ ਦਿੱਲੀ ਨੂੰ مخاطਬ ਨਹੀਂ ਆ ਪੰਜਾਬ ਨੂੰ ਆ ਤਾਂ ਜੋ ਉਹਨਾਂ ਨੂੰ ਇਹ ਮਤਾ ਜ਼ਰੂਰ ਪਾਉਣਾ ਚਾਹੀਦਾ ਬੋਲੇ